ਦੋਸਤੋ, ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੇ ਲੋਕ ਆ ਆਪਣੀ ਲਾਈਫ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋ ਗਿਆ ਕਿ ਉਹਨਾਂ ਕੋਲੇ ਸਬਰ ਨਾਂ ਦੀ ਕੋਈ ਚੀਜ਼ ਹੁਣ ਨਹੀਂ ਦੇਖਣ ਨੂੰ ਮਿਲ ਰਹੀ। ਤੁਹਾਨੂੰ ਪਤਾ ਹੈ ਕਿ ਲੋਕੀ ਜਿਹੜੇ ਬਹੁਤ ਤੇਜ਼ ਰਫ਼ਤਾਰ ਦੇ ਨਾਲ ਕੰਮ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਜੋ ਵੀ ਉਹ ਕੰਮ ਤੇਜ਼ ਤਰੀਕੇ ਨਾਲ ਕਰਦੇ ਆ, ਉਹਦੇ ਨਾਲ ਉਹਨਾਂ ਨੂੰ ਤਾਂ ਨੁਕਸਾਨ ਹੋਣਾ ਹੀ ਹੁੰਦਾ ਗਾ, ਪਰ ਜਿਹੜੇ ਉਹਨਾਂ ਦੇ ਨਾਲ ਦੂਜੇ ਵਿਅਕਤੀ ਹੁੰਦੇ ਆ, ਦੂਸਰੇ ਲੋਕ ਹੁੰਦੇ ਆ, ਉਹਨਾਂ ਨੂੰ ਵੀ ਭਾਰੀ ਨੁਕਸਾਨ ਜਿਹੜਾ ਹੁੰਦਾ ਏ। ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ 5 ਸਾਲ ਦੀ ਮਾਸੂਮ ਬੱਚੀ ਦੇ ਨਾਲ ਵਾਪਰਿਆ ਦਰਦਨਾਕ ਹਾਦਸਾ। ਇਹ ਹਾਦਸਾ ਕਿਵੇਂ ਵਾਪਰਿਆ, ਤੁਹਾਨੂੰ ਦੱਸ ਦਿੰਨੇ ਆ ਕਿ ਇਹ ਜਿਹੜੀ ਖਬਰ ਆ ਬਰਨਾਲਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਛੋਟੀ ਬੱਚੀ ਜਿਸ ਦੀ ਉਮਰ 5 ਸਾਲ ਦੀ ਸੀ, ਉਹ ਆਪਣੇ ਪਿਤਾ ਦੇ ਲਈ ਰੋਟੀ ਲੈ ਕੇ ਜਾ ਰਹੀ ਸੀ ਆਪਣੇ ਦਾਦੇ ਦੇ ਨਾਲ। ਉਹ ਦੋਨੇ ਜਦੋਂ ਬਾਈਕ ਲੈ ਕੇ ਰੋਡ ਤੇ ਪਹੁੰਚੇ ਤਾਂ ਲਾਈਟ ਲਾਲ ਰੰਗ ਦੀਆਂ ਜਿਹੜੇ ਲਾਈਟਾਂ ਆ ਉਹ ਚੱਲਣ ਲੱਗ ਗਈਆਂ ਤੇ ਉਹ ਉੱਥੇ ਹੀ ਉਹਨਾਂ ਨੇ ਆਪਣੀ ਜਿਹੜੀ ਬਾਈਕ ਆ ਉਹ ਰੋਕ ਲਈ, ਪਰ ਪਿੱਛੋਂ ਦੀ ਇੱਕ ਜ਼ਬਰਦਸਤ ਪੂਰੀ ਤੇਜ਼ ਰਫ਼ਤਾਰ ਦੇ ਨਾਲ ਕੈਂਟਰ ਆ ਰਿਹਾ ਸੀ। ਕੈਂਟਰ ਨੇ ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਉਹ ਜਿਹੜੀ ਮਾਸੂਮ ਬੱਚੀ ਦੀ ਥਾਂ ਤੇ ਹੀ ਮੌਤ ਹੋ ਗਈ ਆ। ਤੁਹਾਨੂੰ ਦੱਸ ਦਈਏ, ਇਹ ਜਿਹੜੀ ਖਬਰ ਆ ਬਰਨਾਲਾ ਤੋਂ ਆ ਰਹੀ ਆ। ਇੱਕ ਪੋਤੀ ਜੋ ਆਪਣੇ ਦਾਦੇ ਦੇ ਨਾਲ ਆਪਣੇ ਪਿਤਾ ਦੇ ਲਈ ਰੋਟੀ ਲੈ ਕੇ ਜਾ ਰਹੀ ਸੀ, ਜਦੋਂ ਉਹ ਰੋਡ ਤੇ ਪਹੁੰਚੇ ਤਾਂ ਉਸ ਬੱਚੀ ਦੇ ਨਾਲ ਇੰਨਾ ਦਰਦਨਾਕ ਹਾਦਸਾ ਵਾਪਰਿਆ ਜਿਸ ਦੌਰਾਨ ਉਸ ਦੀ ਥਾਂ ਤੇ ਹੀ ਮੌਤ ਹੋ ਗਈ ਆ। ਉਸ ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜੀ ਉਹ ਬੱਚੀ ਸੀ, ਉਹਦਾ ਹੁਣ 2 ਦਿਨਾਂ ਬਾਅਦ ਉਹਦਾ ਜਿਹੜਾ ਜਨਮ ਦਿਨ ਸੀ। ਜਨਮ ਦਿਨ ਮਨਾਉਣ ਦੀ ਥਾਂ ਹੁਣ ਉਹਨਾਂ ਦੇ ਘਰ ਵਿੱਚ ਸੋਗ ਦੀ ਲਹਿਰ ਜਿਹੜੀ ਛਾ ਗਈ ਆ। ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਉਸ ਕੁੜੀ ਦੇ ਜਿਹੜੇ ਪਰਿਵਾਰ ਵਾਲੇ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਤਾਂ ਹੁਣ ਉਹ ਭੁੱਬਾਂ ਮਾਰ-ਮਾਰ ਕੇ ਰੋ ਰਹੇ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਜਿਹੜੀ ਇਹ ਖਬਰ ਆ ਬਰਨਾਲਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ 5 ਸਾਲ ਦੀ ਮਾਸੂਮ ਬੱਚੀ ਜਿਸ ਦਾ ਸੜਕ ਤੇ ਦਰਦਨਾਕ ਹਾਦਸਾ, ਜਿਸ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ ਹੈ, ਉਹ ਆਪਣੇ ਪਿਤਾ ਦੇ ਲਈ ਰੋਟੀ ਲੈ ਕੇ ਜਾ ਰਹੀ ਸੀ ਆਪਣੇ ਦਾਦੇ ਦੇ ਨਾਲ, ਤਾਂ ਇੱਕ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕੈਂਟਰ ਆ ਰਿਹਾ ਸੀ, ਉਹ ਓਵਰ ਕੰਟਰੋਲ ਹੋਣ ਦੇ ਕਾਰਨ ਪਿੱਛੋਂ ਦੀ ਆ ਕੇ ਇੰਨੀ ਜ਼ਬਰਦਸਤ ਜਿਹੜੀ ਟੱਕਰ ਮਾਰਦਾ ਏ, ਜਿਹੜੀ ਉਹ ਮਾਸੂਮ ਬੱਚੀ ਆ ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਉਹ ਜਿਹੜੀ ਮਾਸੂਮ ਤੇ ਪਿਆਰੀ ਬੱਚੀ ਆ, ਉਹਦਾ ਹੁਣ 2 ਦਿਨਾਂ ਬਾਅਦ ਜਿਹੜਾ ਜਨਮ ਦਿਨ ਸੀ, ਜਨਮ ਦਿਨ ਮਨਾਉਣ ਦੀ ਬਜਾਏ ਹੁਣ ਉਸ ਬੱਚੀ ਦਾ ਜਿਹੜਾ ਅੰਤਿਮ ਸੰਸਕਾਰ ਕਰਨਾ ਪਵੇਗਾ। ਜਦੋਂ ਇਸ ਖਬਰ ਬਾਰੇ ਉਸ ਬੱਚੀ ਦੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਘਰ ਜਿਹੜੀ ਸ਼ੋਕ ਦੀ ਲਹਿਰ ਛਾ ਗਈ ਆ ਤੇ ਸਾਰੇ ਬਹੁਤ ਹੀ ਭੁੱਬਾਂ ਮਾਰ ਕੇ ਰੋ ਰਹੇ ਆ। ਪਰ ਦੂਜੇ ਪਾਸੇ ਜਿਹੜੀ ਉਹ ਬੱਚੀ ਦਾ ਜਿਹੜਾ ਦਾਦਾ ਸੀ, ਉਹ ਵੀ ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਪਰ ਉਸ ਦੀ ਜਿਹੜੀ ਜਾਨ ਆ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਆ। ਇਹ ਜਿਹੜੀ ਖਬਰ ਆ ਬਰਨਾਲਾ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ 5 ਸਾਲ ਦੀ ਮਾਸੂਮ ਬੱਚੀ, ਜੋ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿੰਨੀ ਪਿਆਰੀ ਤੇ ਮਾਸੂਮ ਬੱਚੀ ਦੇ ਨਾਲ ਸੜਕ ਤੇ ਦਰਦਨਾਕ ਭਾਣਾ ਵਾਪਰਿਆ ਹੈ, ਜਿਸ ਦੇ ਨਾਲ ਉਸ ਬੱਚੀ ਦੀ ਥਾਂ ਤੇ ਹੀ ਮੌਤ ਹੋ ਗਈ ਆ। ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜੀ ਬੱਚੀ ਆ ਆਪਣੇ ਦਾਦੇ ਦੇ ਨਾਲ ਚਾਈਂ ਚਾਈਂ ਆਪਣੇ ਪਿਤਾ ਦੇ ਲਈ ਰੋਟੀ ਲੈ ਕੇ ਜਾ ਰਹੀ ਸੀ। ਜਦੋਂ ਦੋਨੇ ਰੋਡ ਤੇ ਪਹੁੰਚੇ ਤਾਂ ਲਾਲ ਰੰਗ ਦੀ ਜਿਹੜੀ ਲਾਈਟ ਉਹ ਚੱਲਣ ਲੱਗ ਪਈ, ਤਾਂ ਉਹਨਾਂ ਨੇ ਉੱਥੇ ਰੁਕਣਾ ਜ਼ਰੂਰੀ ਸਮਝਿਆ ਤੇ ਪਿੱਛੋਂ ਇੱਕ ਤੇਜ਼ ਰਫ਼ਤਾਰ ਦੇ ਨਾਲ ਓਵਰ ਕੰਟਰੋਲ ਹੁੰਦਾ ਹੋਇਆ ਇੱਕ ਕੈਂਟਰ ਆਇਆ ਤਾਂ ਪਿੱਛੋਂ ਦੀ ਉਹਨੇ ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਉਹ ਜਿਹੜੀ ਬੱਚੀ ਆ ਥਾਂ ਤੇ ਹੀ ਮਰ ਗਈ, ਉਸ ਦੀ ਥਾਂ ਤੇ ਹੀ ਮੌਤ ਹੋ ਗਈ। ਜਦੋਂ ਇਸ ਖਬਰ ਬਾਰੇ ਉਸ ਬੱਚੀ ਦੇ ਪਰਿਵਾਰ ਮੈਂਬਰ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਘਰ ਜਿਹੜੀ ਆ ਸੋਗ ਦੀ ਲਹਿਰ ਛਾ ਗਈ ਤੇ ਉਹਨਾਂ ਨੇ ਇਹ ਕਿਹਾ ਕਿ ਬਸ 2 ਦਿਨਾਂ ਬਾਅਦ ਹੀ ਜਿਹੜੀ ਬੱਚੀ ਆ ਇਹਦਾ ਜਨਮ ਦਿਨ ਆਉਣ ਵਾਲਾ ਸੀ। ਤੇ ਇਹ ਜਿਹੜੀ ਗੱਲ ਆ ਬਹੁਤ ਹੀ ਸੋਚਣ ਵਾਲੀ ਆ ਕਿ ਅੱਜ ਕੱਲ੍ਹ ਜਿਹੜੇ ਲੋਕ ਆ ਆਪਦੀ ਲਾਈਫ ਦੇ ਵਿੱਚ ਇੰਨਾ ਬਿਜ਼ੀ ਹੋ ਜਾਂਦੇ ਆ ਕਿ ਉਹਨਾਂ ਨੂੰ ਹਰ ਇੱਕ ਜਿਹੜਾ ਕੰਮ ਤੇਜ਼ ਰਫ਼ਤਾਰ ਦੇ ਨਾਲ ਕਰਨਾ ਚੰਗਾ ਲੱਗਦਾ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਜੋ ਅਸੀਂ ਇੰਨੀ ਤੇਜ਼ ਤਰੀਕੇ ਦੇ ਨਾਲ ਕੋਈ ਵੀ ਕੰਮ ਕਰਦੇ ਆ ਜਾਂ ਵਹੀਕਲ ਚਲਾਉਂਦੇ ਆ, ਉਹਦੇ ਨਾਲ ਸਾਨੂੰ ਤਾਂ ਨੁਕਸਾਨ ਹੋਣਾ ਹੀ ਹੁੰਦਾ, ਪਰ ਜਿਹੜੇ ਦੂਜੇ ਲੋਕ ਆ ਉਹਨਾਂ ਦਾ ਵੀ ਬਹੁਤ ਬਹੁਤ ਹੀ ਬੁਰਾ ਜਿਹੜਾ ਨੁਕਸਾਨ ਹੁੰਦਾ ਏ। ਤਾਂ ਤੁਸੀਂ ਹੁਣ ਇਸ ਖਬਰ 'ਚ ਦੇਖ ਸਕਦੇ ਆ ਕਿ ਇੱਕ ਵਿਅਕਤੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਕੈਂਟਰ ਲੈ ਕੇ ਜਾ ਰਿਹਾ ਸੀ ਤੇ ਜਦੋਂ ਉਹ ਓਵਰ ਕੰਟਰੋਲ ਹੋ ਗਿਆ ਤਾਂ ਉਸ ਨੇ ਇੱਕ ਮਾਸੂਮ ਬੱਚੀ, ਕਿੰਨੀ ਪਿਆਰੀ ਤੇ ਮਾਸੂਮ ਬੱਚੀ ਇਸ ਤਸਵੀਰਾਂ ਵਿੱਚ ਦੇਖ ਸਕਦੇ, ਤੇ ਉਸ ਦੀ ਜਿਹੜੀ ਜਾਨ ਚਲੀ ਗਈ ਆ। ਇਸ ਜ਼ਬਰਦਸਤ ਟੱਕਰ ਹੋਣ ਦੇ ਨਾਲ ਉਸ ਦੀ ਥਾਂ ਤੇ ਹੀ ਮੌਤ ਹੋ ਗਈ ਆ। ਇਹ ਜਿਹੜੀ ਖਬਰ ਆ ਬਰਨਾਲਾ ਤੋਂ ਆ ਰਹੀ ਆ। ਇੱਕ 5 ਸਾਲ ਦੀ ਮਾਸੂਮ ਬੱਚੀ ਜਿਹੜੀ ਆਪਣੇ ਦਾਦੇ ਦੇ ਨਾਲ ਆਪਣੇ ਪਿਤਾ ਦੇ ਲਈ ਰੋਟੀ ਲੈ ਕੇ ਜਾ ਰਹੀ ਸੀ, ਜਦੋਂ ਰੋਡ ਤੇ ਪਹੁੰਚੇ ਤਾਂ ਲਾਲ ਰੰਗ ਦੀ ਬੱਤੀ ਚੱਲ ਪਈ ਤਾਂ ਉਸ ਨੇ ਉੱਥੇ ਰੁਕਣਾ ਜ਼ਰੂਰੀ ਸਮਝਿਆ, ਪਰ ਇੱਕ ਅੰਨ੍ਹੇਵਾਹ ਤੇਜ਼ ਰਫ਼ਤਾਰ ਦੇ ਨਾਲ ਕੈਂਟਰ ਆਇਆ ਤੇ ਉਸ ਨੇ ਮਗਰ ਦੀ ਲਿਆ ਕੇ ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਉਹ ਜਿਹੜੀ 5 ਸਾਲ ਦੀ ਬੱਚੀ ਆ ਉਸ ਦੀ ਥਾਂ ਤੇ ਹੀ ਮੌਤ ਹੋ ਗਈ ਆ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।